ਵੱਡੀ ਖਬਰ amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਵੱਲੋਂ 9 ਕਿਲੋ 200 ਗ੍ਰਾਮ ਚਿੱਟਾ ਤਿੰਨ ਬੰਦੇ ਗ੍ਰਿਫਤਾਰ ਕੀਤੇ ਗਏ ਨੇ। ਦੱਸ ਦਈਏ ਕਿ ਚਿੱਟੇ ਦੀ ਕੀਮਤ 56 ਕਰੋੜ ਰੁਪਏ ਦੱਸੀ ਜਾ ਰਹੀ ਹੈ। ਪਿਛਲੇ ਦਿਨੀ ਮਾਨ ਸਰਕਾਰ ਵੱਲੋਂ ਪੰਜਾਬ ਦੇ ਡੀਐਸਪੀ, ਐਸਐਸਪੀ, ਡੀਜੀਪੀਆਂ ਨਾਲ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੀਆਂ ਮੁਹਿੰਮ ਚਲਾਈਆਂ ਗਈਆਂ ਸੀ ਤੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਆਪਣੀ ਮੁਹਿੰਮ ਦੇ ਵਿੱਚ ਅੱਜ ਸਫਲ ਹੁੰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ amritsar ਦੇ ਵਿੱਚ ਦੋ ਮਾਮਲਿਆਂ ਦੇ ਵਿੱਚ ਇੰਨਾ ਚਿੱਟਾ ਜਿਹੜਾ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ ਹੈ। ਪਹਿਲਾ ਮਾਮਲਾ amritsar ਦੇ ਵਿੱਚ ਛੇੜਾ ਪੁਲਿਸ ਵੱਲੋਂ ਜਿਹੜਾ ਚਿੱਟਾ ਗ੍ਰਿਫਤਾਰ ਕੀਤਾ ਗਿਆ ਹੈ ਤੇ ਦੂਸਰਾ ਰਣਜੀਤ ਐਵਨਿਊ ਥਾਣਾ ਦੀ ਪੁਲਿਸ ਵੱਲੋਂ ਚਿੱਟਾ ਬਰਾਮਦ ਕੀਤਾ ਗਿਆ ਹੈ। ਦੱਸ ਦਈਏ ਕਿ ਡੀਜੀਪੀ ਗੌਰਵ ਯਾਦਵ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਤੇ ਇਹਨਾਂ ਨੇ ਟ੍ਰੇਪ ਲਗਾ ਕੇ ਜਿਹੜਾ ਮੁਲਜ਼ਮਾਂ ਨੂੰ ਕੈਦ ਕੀਤਾ, ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ 56 ਕਰੋੜ ਰੁਪਏ ਜਿਹੜੀ ਚਿੱਟੇ ਦੀ ਕੀਮਤ ਦੱਸੀ ਜਾ ਰਹੀ ਹੈ। ਇੰਨਾ ਚਿੱਟਾ ਜਿਹੜਾ 9 ਕਿਲੋ 200 ਗ੍ਰਾਮ ਚਿੱਟਾ ਜਿਹੜਾ ਪੰਜਾਬ ਦੇ ਵਿੱਚ ਇਹ ਪੰਜਾਬ ਦੇ ਜਵਾਨਾਂ ਨੂੰ ਵੇਚਿਆ ਜਾਣਾ ਸੀ ਤੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਵਿੱਚ ਰੋਲਿਆ ਜਾਣਾ ਸੀ, ਤਾਂ ਕਿਤੇ ਨਾ ਕਿਤੇ ਇੱਕ ਵੱਡੇ ਤਦਾਦ ਦੇ ਵਿੱਚ ਇੰਨਾ ਨਸ਼ਾ ਜਿਹੜਾ amritsar police ਵੱਲੋਂ ਕਾਬੂ 'ਚ ਲਿਆ ਗਿਆ ਹੈ। ਦੱਸ ਦਈਏ ਕਿ ਡੀਜੀਪੀ ਗੌਰਵ ਯਾਦਵ ਵੱਲੋਂ ਜਾਣਕਾਰੀ ਦੇਣ ਮਗਰੋਂ amritsar ਦੀ ਪੁਲਿਸ ਨੇ ਟਰੈਪ ਕਰਕੇ ਨਸ਼ੇ ਤਸਕਰਾਂ ਨੂੰ ਨਸ਼ੇ ਦੇ ਸਮੇਤ, ਜੀ ਹਾਂ, 9 ਕਿਲੋ 200 ਗ੍ਰਾਮ ਚਿੱਟੇ ਸਮੇਤ ਜਿਹੜਾ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਆਪਣੀ ਗ੍ਰਿਫਤ 'ਚ ਲਿਆ ਹੈ ਪੁਲਿਸ ਵੱਲੋਂ। ਇਸ ਚਿੱਟੇ ਦੀ ਕੀਮਤ 56 ਕਰੋੜ ਰੁਪਏ ਦੱਸੀ ਜਾ ਰਹੀ ਹੈ, ਜਿਹੜਾ ਕਿ ਪੰਜਾਬ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਪਹੁੰਚਾਇਆ ਜਾਣਾ ਸੀ। ਵੱਖ-ਵੱਖ ਸੂਬਿਆਂ ਦੇ ਜਵਾਨਾਂ ਦੀ ਜਿਹੜਾ ਨਸ਼ਾ ਜਵਾਨਾਂ ਨੂੰ ਵੇਚਿਆ ਜਾਣਾ ਸੀ ਤੇ ਪੰਜਾਬ ਦੀ ਜਵਾਨੀ ਹੈ ਜਿਹੜੀ ਨਸ਼ੇ ਦੇ ਭੇਟ ਉਤਾਰੀ ਜਾਣੀ ਸੀ। ਦੱਸ ਦਈਏ ਕਿ ਮਾਨ ਸਰਕਾਰ ਨੇ ਪਹਿਲਾਂ ਕੁਝ ਸਮੇਂ ਪਹਿਲਾਂ ਪੰਜਾਬ ਦੇ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਸੀ, ਮੀਟਿੰਗ ਰੱਖੀ ਸੀ, ਜਿਸ ਦੇ ਵਿੱਚ ਪੰਜਾਬ ਦੇ ਡੀਐਸਪੀ, ਡੀਸੀ, ਡੀਜੀਪੀ, ਐਸਐਸਪੀ ਸ਼ਾਮਿਲ ਸਨ, ਜਿੱਥੇ ਮਾਨ ਸਰਕਾਰ ਨੇ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਤੇ ਵੱਡਾ ਫੈਸਲਾ, ਮੁਹਿੰਮ ਚਲਾਈ ਸੀ, ਵੱਡਾ ਫੈਸਲਾ ਲਿਆ ਸੀ ਕਿ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਹੈ ਜਿਹੜਾ ਖਤਮ ਕਰ ਦਿੱਤਾ ਜਾਏਗਾ, ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਏਗਾ। ਦੇਖਿਆ ਜਾਵੇ ਤਾਂ ਦਿਨ ਪਰ ਦਿਨ ਪੰਜਾਬ ਦੇ ਵਿੱਚ ਨਸ਼ਾ ਵੱਧਦਾ ਹੀ ਨਜ਼ਰ ਆ ਰਿਹਾ ਹੈ, ਪੰਜਾਬ ਦੀ ਜਵਾਨੀ ਨਸ਼ਿਆਂ ਦੇ ਵੱਲ ਵਧਦੀ ਨਜ਼ਰ ਆ ਰਹੀ ਹੈ। ਤਾਂ ਇਸ ਨੂੰ ਠੱਲ ਪਾਉਣ ਲਈ ਮਾਨ ਸਰਕਾਰ ਵੱਲੋਂ ਵੱਡੇ ਫੈਸਲੇ ਲਿੱਤੇ ਗਏ ਸੀ ਮੀਟਿੰਗ ਦੇ ਵਿੱਚ, ਜਿੱਥੇ ਮਾਨ ਸਰਕਾਰ ਵੱਲੋਂ ਨਿਰਦੇਸ਼ ਦਿੱਤੇ ਗਏ ਸੀ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜਿਹੜੀ ਛਾਪੇਮਾਰੀ ਕਰਕੇ ਨਸ਼ੇ ਤਸਕਰਾਂ ਨੂੰ ਫੜੀ ਜਾਏਗੀ, ਉੱਥੇ ਹੀ ਅੱਜ amritsar ਦੀ ਪੁਲਿਸ ਵੱਲੋਂ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ, ਜਿੱਥੇ amritsar ਦੀ ਪੁਲਿਸ ਵੱਲੋਂ 9 ਕਿਲੋ 200 ਗ੍ਰਾਮ ਚਿੱਟੇ ਦੀ ਜਿਹੜੀ ਬਰਾਮਦੀ ਕੀਤੀ ਗਈ ਹੈ। ਦੱਸ ਦਈਏ ਕਿ 9 ਕਿਲੋ ਚਿੱਟਾ ਜਿਹੜੀ ਉਸ ਦੀ ਕੀਮਤ ਹੈ ਉਹ 56 ਕਰੋੜ ਰੁਪਏ ਦੱਸੀ ਜਾ ਰਹੀ ਹੈ। ਤਾਂ ਇਹ ਜਿਹੜੇ ਤਸਕਰ ਸੀਗੇ, ਨਸ਼ਾ ਕਿੱਥੋਂ ਲਿਆਇਆ ਜਾ ਰਿਹਾ ਸੀ ਤੇ ਕਿੱਥੇ ਲਿਜਾਇਆ ਜਾ ਰਿਹਾ ਸੀ, ਇਸ ਗੱਲ ਦੀ ਪੁਸ਼ਟੀ ਹਜੇ ਪੁਲਿਸ ਵੱਲੋਂ ਨਹੀਂ ਦਿੱਤੀ ਗਈ। ਦੱਸ ਦਈਏ ਕਿ amritsar ਪੁਲਿਸ ਨੇ ਅੱਜ ਨਸ਼ਾ ਤਸਕਰਾਂ ਨੂੰ ਵੱਡੀ ਤਾਦਾਦ ਦੇ ਵਿੱਚ ਚਿੱਟੇ ਦੇ ਨਾਲ ਜਿਹੜਾ ਆਪਣੀ ਗਿਰਫਤ ਦੇ ਵਿੱਚ ਲਿਆ ਹੈ। ਮਾਨ ਸਰਕਾਰ ਦਾ punjab ਨੂੰ ਨਸ਼ਾ ਮੁਕਤ ਬਣਾਉਣ ਦਾ ਫੈਸਲਾ ਜਿਹੜਾ ਕਿਤੇ ਨਾ ਕਿਤੇ ਸਫਲ ਹੁੰਦਾ ਨਜ਼ਰ ਆ ਰਿਹਾ ਹੈ। ਦੱਸ ਦਈਏ, ਖਬਰ amritsar ਤੋਂ ਸਾਹਮਣੇ ਆ ਰਹੀ ਹੈ, ਵੱਡੀ ਖਬਰ ਸਾਹਮਣੇ ਆਈ ਹੈ। punjab ਦੇ ਵਿੱਚ ਨਸ਼ਾ ਤਸਕਰਾਂ ਨੂੰ ਠੱਲ ਪਾਉਣ ਲਈ punjab ਪੁਲਿਸ ਨੇ ਵੱਡੇ ਫੈਸਲੇ ਲਏ ਨੇ ਤੇ punjab ਪੁਲਿਸ ਨੇ ਅੱਜ 9 ਕਿਲੋ 200 ਗ੍ਰਾਮ ਚਿੱਟੇ ਦੇ ਨਾਲ ਤਿੰਨ ਮੁਲਜ਼ਮਾਂ ਨੂੰ ਜਿਹੜਾ ਆਪਣੀ ਗਿਰਫਤ 'ਚ ਲਿਆ ਹੈ। ਮਾਨ ਸਰਕਾਰ ਦੇ ਮੀਟਿੰਗ ਤੋਂ ਬਾਅਦ ਜਿਹੜਾ punjab ਪੁਲਿਸ ਦਾ ਇੱਕ ਬਹੁਤ ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ। ਨਸ਼ਾ ਤਸਕਰਾਂ ਦੇ ਖਿਲਾਫ punjab ਪੁਲਿਸ ਵੱਲੋਂ ਵਧੀਆ ਕਦਮ ਚੱਕੇ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ punjab ਪੁਲਿਸ ਨੂੰ ਅੱਜ ਸਫਲਤਾ ਮਿਲੀ ਹੈ, ਜਿੱਥੇ amritsar ਦੇ ਵਿੱਚ ਜਿਹੜਾ ਵੱਡੀ ਤਾਦਾਦ ਦੇ ਵਿੱਚ ਨਸ਼ਾ punjab ਪੁਲਿਸ ਦੀ ਗਿਰਫਤ 'ਚ ਆਇਆ। ਦੱਸ ਦਈਏ ਕਿ punjab ਪੁਲਿਸ ਨੂੰ ਡੀਜੀਪੀ ਗੌਰਵ ਯਾਦਵ ਵੱਲੋਂ ਜਾਣਕਾਰੀ ਦਿੱਤੀ ਗਈ ਸੀ। ਉਸ ਤੋਂ ਬਾਅਦ amritsar ਪੁਲਿਸ ਨੇ ਟਰੈਪ ਲਗਾ ਕੇ ਚਿੱਟੇ ਨੂੰ ਆਪਣੀ ਗਿਰਫਤ ਦੇ ਵਿੱਚ ਬਰਾਮਦ ਕਰ ਲਿਆ ਹੈ ਤੇ ਉਹਨੂੰ ਸੀਲ ਕਰ ਦਿੱਤਾ ਹੈ। ਚਿੱਟਾ ਕਿੱਥੋਂ ਲਿਆਇਆ ਜਾ ਰਿਹਾ ਸੀ ਤੇ ਕਿੱਥੇ ਲਿਜਾਇਆ ਜਾ ਰਿਹਾ ਸੀ, ਇਸ ਗੱਲ ਦੀ ਹਜੇ ਪੁਸ਼ਟੀ ਨਹੀਂ ਕੀਤੀ ਗਈ। ਦੱਸ ਦਈਏ ਕਿ ਮਾਨ ਸਰਕਾਰ ਦਾ punjab ਨੂੰ ਨਸ਼ਾ ਮੁਕਤ ਬਣਾਉਣਾ ਕਿਤੇ ਨਾ ਕਿਤੇ ਸਫਲ ਹੁੰਦਾ ਨਜ਼ਰ ਆ ਰਿਹਾ।